ਆਪਣੇ ਮੀਟਰ ਘਰੇ ਲੱਗਿਆ ਬਾਈ ਜੀ, ਇਹਨੂੰ ਸਬ ਮੀਟਰ ਕਹਿੰਦੇ ਨੇ। ਇੱਕ ਬਾਹਰ ਮੀਟਰ ਲੱਗਿਆ, ਇੱਕ ਘਰੇ ਲੱਗਿਆ। ਇਹ ਕੰਟਰੋਲ ਹੋ ਜਾਂਦੀ ਬਿਜਲੀ ਇਹਦੇ ਨਾਲ। ਮੰਨ ਲਓ ਆਪਾਂ ਨੂੰ ਪਤਾ ਲੱਗ ਜਾਂਦਾ ਵੀ 2 ਮਹੀਨਿਆਂ ਦੇ ਵਿੱਚ ਕਿੰਨੀਆਂ ਯੂਨਿਟਾਂ ਖਾ ਗਿਆ, ਫਿਰ ਆਪਾਂ ਕੰਟਰੋਲ ਕਰ ਲੈਂਦੇ ਹਾਂ, ਉਹਨਾਂ ਬਿੱਲ ਨਹੀਂ ਆਉਂਦਾ ਫਿਰ ਆਪਾਂ ਨੂੰ। ਮੈਨੂੰ ਹੁਣ ਬਿੱਲ ਆਇਆ ਸੀਗਾ ਨਾ, 7 ਤਰੀਕ ਨੂੰ ਆਇਆ ਸੀ, ਪਹਿਲੇ ਮਹੀਨੇ ਆ ਤੇਰਾ 1 ਤਰੀਕ ਨੂੰ, ਸੱਤਵੇਂ ਮਹੀਨੇ ਦੀ 1 ਤਰੀਕ ਨੂੰ ਆਇਆ ਸੀ। ਆਹ ਜਿਹੜਾ ਮੈਂ ਲਿਖੀ ਬੈਠਾ, ਇਹ ਊਂ ਤਾਂ ਮਿਟ ਜਾਂਦੇ ਇਹਨਾਂ ਦੇ, ਤਾਂ ਸਾਫ਼ ਹੀ ਹੋ ਜਾਂਦੇ ਜਮਾਂ। ਆਹ ਸਾਰੀ ਸਾਫ਼ ਹੈ, ਨਾ ਤਾਂ ਇਹਨਾਂ 'ਚ ਦਿਸੇ ਕੁਛ, ਹਾਲਾ ਦੀਂਹਦਾ ਨਹੀਂ ਕੁਛ ਜਿਹੜਾ ਲਿਖਿਆ ਇਹਨਾਂ ਨੇ, ਮਾੜਾ ਮੋਟਾ ਦਿਖਦਾ। ਮੈਂ ਲਿਖ ਕੇ ਰੱਖਦਾ ਹੁੰਦਾ। ਜਿਹੜਾ ਮੈਂ ਲਿਖਿਆ ਨਾ, ਇਹ ਬਾਹਰ ਵਾਲੇ ਮੀਟਰ ਦਾ ਲਿਖਿਆ। ਆਹ ਬਾਹਰ ਵਾਲਾ ਮੀਟਰ ਲਿਖਿਆ ਜਿਹੜਾ, ਉਹ 'ਚ ਪਹਿਲਾਂ ਯੂਨਿਟਾਂ ਇੰਨੀਆਂ ਸੀ 9390, ਫਿਰ ਇੰਨੀਆਂ ਨਾ ਹੁਣ ਵਾਲੀਆਂ ਸੀਗੀਆਂ 9390, ਫਿਰ ਆ ਗਈਆਂ ਇੰਨੀਆਂ, ਫਿਰ ਕੱਢ ਕੇ 410 ਯੂਨਿਟਾਂ ਖਾ ਗਿਆ ਉਹ ਬਾਹਰ ਵਾਲਾ ਮੀਟਰ। ਅਤੇ ਆਹ ਸੀ ਮੀਟਰ ਘਰ ਵਾਲਾ, ਇਹ 'ਚ 2331 ਸੀ ਪਹਿਲਾਂ ਮੌਕੇ 'ਤੇ, ਅਤੇ ਫਿਰ 1900 ਇੰਨੇ ਕੱਢ ਕੇ 402। ਇਹਨੇ ਤਾਂ 402 ਯੂਨਿਟਾਂ ਖਾਧੀਆਂ, ਬਾਹਰ ਵਾਲੇ ਨੇ 410, 8 ਯੂਨਿਟਾਂ ਵੱਧ ਖਾ ਗਿਆ ਉਹ। ਨਹੀਂ ਤਾਂ ਪਤਾ ਲੱਗ ਜਾਂਦਾ ਮੀਟਰ ਦਾ ਵੀ ਯੂਨਿਟਾਂ ਵੱਧ ਖਾਂਦਾ, ਨਾਲੇ ਆਪਾਂ ਨੂੰ ਕੰਟਰੋਲ ਹੋ ਜਾਂਦਾ। ਹੁਣ ਜਿਹੜੀ ਆਪਣਾ ਜਿਹੜਾ ਮੱਚੀ ਜਾਂਦੀ ਆ ਬਿਜਲੀ, 1 ਤਰੀਕ ਨੂੰ ਆਇਆ ਸੀ ਬਿੱਲ, ਹੁਣ ਜਿਹੜੀ 9ਵੇਂ ਤਰੀਕ ਦੀ 1 ਆਈ, ਉਹਨੂੰ ਬਿੱਲ ਆਊਗਾ। ਹੁਣ ਆਪਣੇ ਕੋਲੇ ਪਹਿਲਾਂ ਸੀਗਾ 2331 ਯੂਨਿਟਾਂ ਆਹ ਘਰ ਵਾਲੇ ਦੀਆਂ, ਅਤੇ 2778 ਹੁਣ ਹੋ ਗਈਆਂ। ਆਹ ਲਿਖੀਆਂ ਪਈਆਂ 2778.5। ਹੁਣ ਇਹ 'ਤੇ ਕੀ ਹੈ ਨਾ, ਆਪਾਂ ਨੂੰ ਪਤਾ ਲੱਗ ਜੂ ਹੁਣ ਵੀ ਕਿੰਨੀਆਂ ਯੂਨਿਟਾਂ ਖਾ ਗਏ, ਕਿੰਨੀਆਂ ਰਹਿ ਗਈਆਂ। ਅਤੇ ਹੁਣ ਯੂਨਿਟਾਂ ਸਾਰੀਆਂ ਨੇ 400 'ਤੇ ਖਾਧੀਆਂ ਗਈਆਂ, ਆਪਾਂ ਦੇਖ ਲੈਂਦੇ ਕਿੰਨੀਆਂ ਇਹਦੀਆਂ ਮੰਨੀਆਂ 447 ਹੁਣ ਵਾਲੀਆਂ। ਜਿਹੜਾ ਬਿੱਲ ਮੰਨ ਲਓ 447, ਅੱਜ 28 ਤਰੀਕ ਅੱਜ ਦੀਆਂ ਇਹ 47.5 ਹੈ। ਜੇ 8 ਮੀਟਰ ਵੱਧ ਖਾਂਦਾ ਬਾਹਰਲਾ, 8 ਯੂਨਿਟਾਂ, ਉਹ 8 ਪਾ ਕੇ ਇਹਦੇ ਵਿੱਚ ਬਣ ਜਾਣਗੀਆਂ ਸਾਰੀਆਂ 55.5। ਮੰਨ ਲਾ ਇਹ 55.5 ਇਹਨੇ ਖਾਧੀਆਂ ਗਈਆਂ 447, ਉਹ 8 ਯੂਨਿਟਾਂ ਵੱਧ ਖਾਂਦਾ ਬਾਹਰਲਾ, ਅਤੇ ਉਹ ਬਣ ਜਾਣਗੀਆਂ 400 ਅਤੇ 55.5, 8 ਯੂਨਿਟਾਂ ਵੱਧ ਪਾ ਕੇ। ਅਤੇ ਆਪਣੇ ਕੋਲ 4 ਦਿਨ ਪਏ ਇਹ, 4 ਦਿਨਾਂ 'ਚ 40 ਨਹੀਂ ਯੂਨਿਟਾਂ ਖਾਂਦਾ। ਮੰਨ ਲਓ 500 ਯੂਨਿਟ 500 ਮੱਚਦੀ ਨਹੀਂ। ਇਹ ਆਪਾਂ ਨੂੰ ਮੀਟਰ ਦਾ ਕੀ ਫਾਇਦਾ, ਆਪਾਂ ਵੀਡੀਓ ਤਾਂ ਪਾਉਣੇ ਆ। ਸਬ ਮੀਟਰ ਹੈ ਨਾ ਜਿਹੜਾ 250 300 ਦਾ ਮਿਲ ਜਾਂਦਾ। ਜੇ ਆਪਾਂ ਹੁਣ ਕੰਟਰੋਲ ਐਂ ਕਰ ਸਕਦੇ ਹਾਂ, ਜੇ ਆਪਾਂ ਹੁਣ ਮੰਨ ਲਓ ਬਿਜਲੀ ਮਚਾਈ ਜਾਂਦੇ ਬਾਹਲੀ ਜ਼ਿਆਦੇ, ਆਪਾਂ ਨੂੰ ਬਿੱਲ ਆਇਆ ਰਹਿੰਦਾ। ਬਿੱਲ ਤਾਂ ਸਾਲ ਦੇ ਵਿੱਚ ਗਰਮੀ ਹੁੰਦੀ ਹੈ ਨਾ, ਜਾਂ ਦੋ ਹੀ ਆਉਂਦੇ ਆ, ਜਿਹਨੂੰ 2 ਮਹੀਨੇ ਤੋਂ ਬਿੱਲ ਆਉਂਦਾ। ਜਿਹਨੂੰ ਮਹੀਨੇ ਤੋਂ ਬਿੱਲ ਆਉਂਦਾ, ਉਹਨਾਂ ਨੂੰ ਤਾਂ ਆ ਹੀ ਰਹਿੰਦਾ। ਕਿਉਂ ਉਹ ਐਨ ਮੀਟਰ ਵੱਧ ਘੁੰਮਦੇ ਆ, ਯੂਨਿਟਾਂ ਵੱਧ ਕੱਢਦੇ ਆ। ਤਾਂ ਹੀ ਆਪਾਂ ਲੜਦੇ ਹਾਂ। ਕਿਸਾਨ ਕਿਉਂ ਲੜਦੇ ਆ? ਇਹਨਾਂ ਗੱਲਾਂ ਪਿੱਛੇ ਲੜਦੇ ਆ ਵੀ ਚਿੱਪ ਵਾਲੇ ਮੀਟਰ ਨਾ ਲਵਾਓ, ਚਿੱਪ ਵਾਲੇ ਮੀਟਰ ਨਾ ਲਵਾਓ। ਜੇ ਏਕਾ ਰੱਖਾਂਗੇ ਫੇਰ ਆਪਾਂ ਨੂੰ ਫਾਇਦਾ ਚਿੱਪ ਵਾਲੇ ਮੀਟਰਾਂ ਦਾ। ਵੀ ਆਹ ਮੀਟਰ ਹੈ ਜਿਹੜੇ ਹੁਣ ਸਾਡੇ ਕੋਲ ਤਾਂ ਸੁੱਖ ਇਹ ਹੈ ਵੀ 2 ਮਹੀਨਿਆਂ ਤੋਂ ਜਿਹੜੇ ਨੂੰ ਕੋਈ ਵੀ ਹੈ, ਚਾਹੇ ਮੈਂ ਨਹੀਂ ਇਕੱਲਾ, ਜਿਹਨੂੰ 2 ਮਹੀਨਿਆਂ ਤੋਂ ਬਿੱਲ ਆਉਂਦਾ, ਜਿਹੜੇ ਮੀਟਰ ਪਹਿਲਾਂ ਵਾਲੇ ਲੱਗੇ ਹੋਏ ਆ, ਉਹ ਬੰਦਾ ਕੰਟਰੋਲ ਕਰ ਲੈਂਦਾ। ਹੁਣ ਜੇ ਆਪਾਂ ਨੂੰ ਮਹੀਨੇ ਦਾ ਚਿੱਪ ਵਾਲਾ ਮਹੀਨੇ ਦੀ ਮਹੀਨੇ ਆਈ ਜਾਂਦਾ, ਆਪਾਂ ਨੂੰ ਮੋਬਾਇਲ 'ਤੇ ਹੀ ਸਿੱਧਾ ਆ ਜਾਂਦਾ ਬਿੱਲ।
ਜਦੋਂ ਮੋਬਾਇਲ 'ਤੇ ਸਿੱਧਾ ਆਈ ਗਿਆ ਬਿੱਲ, ਫਿਰ ਆਪਾਂ ਨਾ ਤਾਂ ਕੰਟਰੋਲ ਕਰ ਸਕਦੇ ਹਾਂ, ਮਹੀਨਾ ਤਾਂ ਪੂਰਾ ਮਿੰਟ 'ਚ ਹੀ ਹੋ ਜਾਂਦਾ, ਛੇਤੀ ਬਾਹਲਾ ਛੇਤੀ ਹੁੰਦਾ ਪੂਰਾ। ਤਾਂ ਕਰਕੇ ਆਪਾਂ ਏਕਾ ਰੱਖੀਏ ਸਾਰੇ, ਆਪਾਂ ਜੋ ਚਿੱਪ ਵਾਲੇ ਮੀਟਰ ਲਾਉਂਦੇ ਆ, ਏਕਾ ਰੱਖ ਕੇ ਨਾ ਲਵਾਈਏ, ਇਕੱਠ ਕਰੀਏ, ਆਪਾਂ ਦੱਸਿਆ ਕਰੀਏ ਸਾਰਿਆਂ ਨੂੰ, ਭਾਈ ਸਾਡੇ ਚਿੱਪ ਵਾਲਾ ਮੀਟਰ ਲਾਉਣ ਆ ਗਏ, ਆਪਾਂ ਕੋਈ ਰੌਲਾ ਗੋਲਾ ਪਾਈਏ। ਅਤੇ ਆਪਾਂ ਨੂੰ ਤਾਂ ਹੁਣ ਜੇ ਅੱਜ ਆਏ ਐਤਕੀ ਤਾਂ ਚੱਲ ਬਿੱਲ ਤਾਂ ਹੀ ਨਹੀਂ ਆਇਆ, ਯੂਨਿਟਾਂ ਘੱਟ ਮੱਚੀਆਂ, ਘੱਟ ਐਂ ਮੱਚੀਆਂ ਯੂਨਿਟਾਂ ਵੀ ਐਤਕੀ ਮੀਂਹ ਕਣੀ ਪਈ ਗਿਆ, ਮੀਂਹ ਦੇ ਨਾਲ ਮੌਸਮ ਸਹੀ ਰਿਹਾ। ਹੁਣ ਤੁਸੀਂ ਹਿਸਾਬ ਲਾ ਲਓ, ਜੇ 8 ਘੰਟੇ ਚੱਲਦਾ ਏਸੀ, ਏਸੀ ਨੇ 8 ਘੰਟੇ ਚੱਲ ਕੇ ਅਤੇ ਅੱਧੀਆਂ ਯੂਨਿਟਾਂ ਖਾਣੀਆਂ, 4 ਯੂਨਿਟਾਂ ਖਾਊਗਾ। ਜੇ ਗਰਮੀ ਹੋਵੇ ਤਾਂ ਯੂਨਿਟ ਘੰਟੇ ਦੀ ਯੂਨਿਟ ਖਾਂਦਾ ਹੀ ਖਾਂਦਾ। ਹੁਣ ਆਪਾਂ ਏਸੀ ਲਾਉਣਾ, ਜਿੰਨੇ ਭਰਾਵਾਂ ਦੇ ਏਸੀ ਲੱਗਿਆ, ਆਪਾਂ ਕੰਟਰੋਲ ਕਿਵੇਂ ਕਰ ਸਕਦੇ ਹਾਂ? ਹੁਣ ਮੈਂ ਕੀ ਕਰਦਾ ਨਾ, ਏਸੀ 26 'ਤੇ ਚੱਲਦਾ ਹੁੰਦਾ ਮੇਰਾ, 26 ਤੋਂ 28 ਤੱਕ ਚਲਾਈਏ ਨਾ ਆਪਾਂ, ਯੂਨਿਟਾਂ ਘੱਟ ਖਾਂਦਾ ਅਤੇ ਨਾ ਆਪਾਂ ਨੂੰ ਖੇਸ ਲੈਣ ਦੀ ਲੋੜ ਆ। ਫਿਰ ਜੇ ਆਪਾਂ ਨਾ ਛੋਟਾ ਕਰ ਲੈਂਦੇ ਹਾਂ ਇਹਨੂੰ, 24 'ਤੇ ਕਰ ਲੈਂਦਾ ਕੋਈ, 22 'ਤੇ ਕਰ ਲੈਂਦਾ ਕੋਈ, 18 'ਤੇ ਕਰ ਲੈਂਦਾ, ਨਹੀਂ ਤਾਂ ਰਜਾਈ ਲਈ ਜਾਂਦੇ, ਖੇਸ ਕੰਬਲ ਦੱਬੀ ਜਾਂਦੇ ਹਾਂ। 26 'ਤੇ ਲਾਉਂਗੇ ਨਾ ਤੁਹਾਨੂੰ ਖੇਸ ਕੰਬਲ ਦੱਬਣ ਦੀ ਲੋੜ ਹੈ, ਆਰਾਮ ਨਾਲ ਪਏ ਰਹੋ। 26 ਤੋਂ ਲੈ ਕੇ 28 ਤੱਕ ਚਲਾ ਲਓ, ਯੂਨਿਟਾਂ ਘੱਟ ਖਾਂਦਾ, ਬਿੱਲ ਨਹੀਂ ਆਉਂਦਾ। ਅਤੇ ਆਹ ਦੇਖ ਲਓ, ਹੁਣ ਮੈਂ ਨਾ 26 'ਤੇ ਕਰਿਆ ਹੋਇਆ, 27 'ਤੇ ਕਰ ਲਓ, 28 'ਤੇ ਕਰ ਲਓ। ਜੇ ਆਪਾਂ 29 30 ਕਰਦੇ ਹਾਂ, ਇਹਨਾਂ 'ਤੇ ਨਹੀਂ ਕੂਲਿੰਗ ਕਰਦਾ, ਕੋਈ ਕੂਲਿੰਗ ਨਹੀਂ ਕਰਦਾ। 26 'ਤੇ ਲਾਓ, 26 'ਤੇ ਕੰਟਰੋਲ ਸਹੀ ਹੋ ਜਾਂਦਾ। ਕਿਉਂ ਉਸ ਹਿਸਾਬ ਨਾਲ ਯੂਨਿਟਾਂ ਖਾਂਦਾ ਘੱਟ ਅਤੇ ਬਿੱਲ ਆਪਾਂ ਨੂੰ ਫਿਰ ਆਉਂਦਾ ਨਹੀਂ। ਹੁਣ ਤੁਸੀਂ ਦੇਖ ਲਓ, ਮੈਨੂੰ 400 ਤੇ 55.5 ਯੂਨਿਟਾਂ ਹੁਣ ਮੱਚੀਆਂ, ਵੱਧ ਤੋਂ ਵੱਧ 500 ਮੱਚ ਜੂ 2 ਮਹੀਨਿਆਂ 'ਚ, 100 ਯੂਨਿਟ ਫਿਰ ਵੀ ਮੱਚੂ। ਆਪਾਂ ਨੂੰ 2 ਮਹੀਨੇ ਵਾਸਤੇ 6 ਯੂਨਿਟਾਂ ਉਹ ਹੈ, ਮਾਫੀ ਹੈ 6 ਦੀ।